ਅਜੇ ਦੇਵਗਨ ਦੀ ਆਗਾਮੀ ਫਿਲਮ ਸ਼ਿਵਾਏ ਦਾ ਟ੍ਰੇਲਰ ਰਿਲੀਜ਼ ਹੋ ਗਿਆ ਹੈ। ਟ੍ਰੇਲਰ ਵੇਖ ਕੇ ਅਜਿਹਾ ਲੱਗਦਾ ਹੈ ਕਿ ਫਿਲਮ ਮਾਰ ਧਾੜ ਵਾਲੇ ਸੀਨਸ ਨਾਲ ਭਰਪੂਰ ਹੋਏਗੀ। ਕੱਲ੍ਹ ਸ਼ਾਮ ਹੀ ਟ੍ਰੇਲਰ ਨੂੰ ਰਿਲੀਜ਼ ਕੀਤਾ ਗਿਆ ਸੀ ਅਤੇ ਰਾਤ ਭਰ ਦੇ ਵਿੱਚ ਇਸ ਨੂੰ 14 ਲੱਖ ਤੋਂ ਜ਼ਿਆਦਾ ਵਾਰ ਦੇਖਿਆ ਜਾ ਚੁੱਕਿਆ ਹੈ। ਇਹ ਫਿਲਮ ਦੀਵਾਲੀ ਦੇ ਮੌਕੇ ਤੇ 28 ਅਕਤੂਬਰ ਨੂੰ ਰਿਲੀਜ਼ ਹੋਣ ਵਾਲੀ ਹੈ। ਫਿਲਮ ਮੇਕਰ ਫਰਾਹ ਖਾਨ ਇਸ ਗੱਲ ਨੂੰ ਲੈ ਕੇ ਕਾਫੀ ਉਤਸ਼ਾਹਿਤ ਹੈ ਕਿ ਉਹਨਾਂ ਦੇ ਪਤੀ ਸ਼ਰੀਸ਼ ਕੁੰਦਰ ਦੀ ਸ਼ਾਰਟ ਫਿਲਮ ਕ੍ਰਿਤੀ ਨੂੰ YouTube ਤੇ 60 ਲੱਖ ਤੋਂ ਜ਼ਿਆਦਾ ਵਾਰ ਵੇਖਿਆ ਜਾ ਚੁੱਕਿਆ ਹੈ। ਫਰਾਹ ਨੇ ਟਵਿੱਟਰ ਤੇ ਇਸ ਨੂੰ ਸਾਂਝੇ ਕਰਦੇ ਹੋਏ ਲਿਖਿਆ, ਹਮੇਸ਼ਾ ਬਿਹਤਰ ਮਿਲਣ ਤੋਂ ਪਹਿਲਾਂ ਮੁਸ਼ਕਿਲ ਹੁੰਦੀ ਹੈ। ਅੱਜ ਸਾਨੂੰ ਬਿਹਤਰ ਮਿਲਿਆ। ਕ੍ਰਿਤੀ ਨੂੰ 60 ਲੱਖ ਤੋਂ ਜ਼ਿਆਦਾ ਵਾਰ ਵੇਖਿਆ ਗਿਆ। ਫਿਲਮ ਦੇ ਵਿੱਚ ਮਨੋਜ ਵਾਜਪੇਈ, ਰਾਧਿਕਾ ਆਪਟੇ ਅਤੇ ਨੇਹਾ ਸ਼ਰਮਾ ਮੁੱਖ ਭੂਮਿਕਾਵਾਂ ਦੇ ਵਿੱਚ ਨੇ। ਇਹ ਫਿਲਮ 22 ਜੂਨ ਨੂੰ ਰਿਲੀਜ਼ ਹੋਈ ਸੀ। ਫਿਲਮ ਫਰੀਕੀ ਅਲੀ ਦਾ ਟ੍ਰੇਲਰ ਰਿਲੀਜ਼ ਹੋ ਗਿਆ। ਇਸ ਵਿੱਚ ਮਸ਼ਹੂਰ ਅਭਿਨੇਤਾ ਨਵਾਜ਼ੁਦੀਨ ਸਿੱਦੀਕੀ ਅਤੇ ਐਮੀ ਜੈਕਸਨ ਮੁੱਖ ਭੂਮਿਕਾ ਦੇ ਵਿੱਚ ਨੇ। ਇਹ ਫਿਲਮ ਗੋਲਫ ਤੇ ਆਧਾਰਿਤ ਹੈ, ਜਿਸ ਦਾ ਟ੍ਰੇਲਰ ਕੱਲ੍ਹ ਮੁੰਬਈ ਦੇ ਵਿੱਚ ਰਿਲੀਜ਼ ਕੀਤਾ ਗਿਆ। ਇਸ ਮੌਕੇ ਤੇ ਖੁਦ ਸਲਮਾਨ ਖਾਨ ਵੀ ਮੌਜੂਦ ਰਹੇ। ਸਲਮਾਨ ਖਾਨ ਪ੍ਰੋਡਕਸ਼ਨ ਹਾਊਸ ਦੇ ਬੈਨਰ ਤਲੇ ਬਣੀ ਇਹ ਫਿਲਮ 9 ਸਤੰਬਰ ਨੂੰ ਰਿਲੀਜ਼ ਹੋਏਗੀ। ਟ੍ਰੇਲਰ ਲਾਂਚ ਦੇ ਮੌਕੇ ਸੁਪਰਸਟਾਰ ਸਲਮਾਨ ਖਾਨ ਫਿਲਮ ਦੀ ਅਭਿਨੇਤਰੀ ਐਮੀ ਜੈਕਸਨ, ਸੁਹੇਲ ਖਾਨ, ਅਰਬਾਜ਼ ਖਾਨ ਅਤੇ ਨਵਾਜ਼ੁਦੀਨ ਸਿੱਦੀਕੀ ਦੇ ਨਾਲ ਨਜ਼ਰ ਆਏ। ਸਲਮਾਨ ਖਾਨ ਹਲਕੇ ਮੂਡ 'ਚ ਨਜ਼ਰ ਆਏ ਅਤੇ ਐਮੀ ਦੇ ਨਾਲ ਉਹਨਾਂ ਦੀ ਜੁਗਲਬੰਦੀ ਵੇਖਣ ਲਾਇਕ ਸੀ। ਦੋਵਾਂ ਨੇ ਮੰਚ ਤੇ ਖੂਬ ਮਸਤੀ ਕੀਤੀ। ਇਸ ਦੌਰਾਨ ਐਮੀ ਇੱਕ ਬੇਹੱਦ ਖੂਬਸੂਰਤ ਅਤੇ ਬੋਲਡ ਲੁੱਕ ਵਾਲੇ ਗਾਊਨ ਵਿੱਚ ਨਜ਼ਰ ਆ ਰਹੀ ਸੀ। ਅਭਿਨੇਤਾ ਅਕਸ਼ੇ ਕੁਮਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਆਗਾਮੀ ਫਿਲਮ ਰੁਸਤਮ ਮਹਿਲਾਵਾਂ ਨੂੰ ਬੇਹੱਦ ਪਸੰਦ ਆਏਗੀ ਅਤੇ ਵਿਆਹ ਬਚਾਉਣ ਅਤੇ ਤਲਾਕ ਹੋਣ ਤੋਂ ਵੀ ਰੋਕੇਗੀ। ਅਕਸ਼ੇ ਨੇ ਕਿਹਾ ਕਿ ਰੁਸਤਮ ਦਾ ਸਬਜੈਕਟ ਅਲੱਗ ਹੈ, ਇਹ ਅਸਲ ਕਹਾਣੀ ਤੇ ਆਧਾਰਿਤ ਹੈ ਅਤੇ ਅਜਿਹਾ ਪਹਿਲੀ ਵਾਰ ਹੈ ਕਿ ਕੋਈ ਪਾਰਸੀ ਨੇਵੀ ਅਫਸਰ ਦੀ ਭੂਮਿਕਾ ਨਿਭਾ ਰਿਹਾ ਹੋਵੇ। ਅਭਿਨੇਤਾ ਅਮਿਤਾਭ ਬੱਚਨ ਨੇ ਫਿਲਮ ਜਗਤ ਦੇ ਆਪਣੇ ਦੋਸਤਾਂ ਧਰਮਿੰਦਰ ਅਤੇ ਸ਼ਤਰੂਘਨ ਸਿਨਹਾ ਨੂੰ ਕੱਲ੍ਹ ਫਰੈਂਡਸ਼ਿਪ ਡੇ ਦੀ ਵਧਾਈ ਦਿੱਤੀ। 73 ਸਾਲ ਦੇ ਅਭਿਨੇਤਾ ਨੇ ਆਪਣੇ ਟਵਿੱਟਰ ਪੇਜ ਤੇ ਦੋਨਾਂ ਅਭਿਨੇਤਾਵਾਂ ਦੇ ਨਾਲ ਆਪਣੀਆਂ ਕੁਝ ਤਸਵੀਰਾਂ ਸ਼ੇਅਰ ਕੀਤੀਆਂ ਅਤੇ ਨਾਲ ਲਿਖਿਆ, ਫਰੈਂਡਸ਼ਿਪ ਡੇ ਦੀ ਵਧਾਈ ਹਮੇਸ਼ਾ। ਬੱਚਨ ਅਤੇ 80 ਸਾਲ ਦੇ ਧਰਮਿੰਦਰ ਨੇ 1975 ਦੀ ਬੇਹੱਦ ਸਫਲ ਫਿਲਮ ਸ਼ੋਲੇ ਦੇ ਜ਼ਰੀਏ ਦੋਸਤੀ ਦੀ ਨਵੀਂ ਪਰਿਭਾਸ਼ਾ ਕਾਇਮ ਕੀਤੀ ਸੀ। ਹਾਲ ਹੀ 'ਚ ਲਵ ਬਰਡਸ ਅਨੁਸ਼ਕਾ ਤੇ ਵਿਰਾਟ ਕੋਹਲੀ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਨੂੰ ਅਨੁਸ਼ਕਾ ਸ਼ਰਮਾ ਨੇ ਸ਼ੇਅਰ ਕੀਤਾ ਹੈ। ਤਸਵੀਰ ਵਿੱਚ ਦੋਹਾਂ ਨੇ ਮੈਚਿੰਗ ਕਰਕੇ ਕੱਪੜੇ ਪਾਏ ਹੋਏ ਨੇ। ਇਹ ਤਸਵੀਰ ਇਹਨਾਂ ਦੇ ਲੰਡਨ ਦੌਰੇ ਦੀ ਹੈ, ਜਿਸ ਵਿੱਚ ਦੋਵੇਂ ਸ਼ਾਪਿੰਗ ਬੈਗਸ ਨਾਲ ਲੰਡਨ ਦੀਆਂ ਗਲੀਆਂ ਵਿੱਚ ਦਿਖਾਈ ਦੇ ਰਹੇ ਨੇ। ਸਿਧਾਰਥ ਤੇ ਕਟਰੀਨਾ ਤੇ ਫਿਲਮਾਇਆ ਗਿਆ ਗੀਤ ਕਾਲਾ ਚਸ਼ਮਾ ਖੂਬ ਵਾਹਵਾਹੀ ਬਟੋਰ ਰਿਹਾ ਹੈ। ਹੁਣ ਗਦਰ ਫੇਮ ਸਨੀ ਦਿਓਲ ਤੇ ਵੀ ਕਾਲਾ ਚਸ਼ਮਾ ਫੀਵਰ ਚੜਿਆ ਲੱਗ ਰਿਹਾ ਹੈ। ਦਰਅਸਲ YouTube ਅਤੇ Facebook ਤੇ ਸਨੀ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਸਨੀ ਕਾਲਾ ਚਸ਼ਮਾ ਤੇ ਡਾਂਸ ਕਰਦੇ ਦਿਖ ਰਹੇ ਨੇ। ਦਰਅਸਲ ਸਨੀ ਕਿਸੇ ਹੋਰ ਗਾਣੇ ਤੇ ਡਾਂਸ ਕਰ ਰਹੇ ਨੇ, ਪਰ ਐਡੀਟਿੰਗ ਦੀ ਮਦਦ ਦੇ ਨਾਲ ਆਡੀਓ ਕਾਲਾ ਚਸ਼ਮਾ ਦੀ ਦਿੱਤੀ ਗਈ ਹੈ। ਬਾਲੀਵੁੱਡ ਅਭਿਨੇਤਰੀ ਪੂਜਾ ਬਤਰਾ ਫਿਲੀਪੀਨਸ ਦੇ ਵਿੱਚ ਛੁੱਟੀਆਂ ਮਨਾ ਰਹੀ ਹੈ। ਹਾਲ ਹੀ 'ਚ ਪੂਜਾ ਨੇ ਆਪਣੀਆਂ ਬੇਹੱਦ ਹੌਟ ਤਸਵੀਰਾਂ ਇੰਸਟਾਗ੍ਰਾਮ ਤੇ ਪੋਸਟ ਕੀਤੀਆਂ ਨੇ। ਇਹਨਾਂ ਤਸਵੀਰਾਂ 'ਚ ਉਹ ਬਿਕਨੀ 'ਚ ਨਜ਼ਰ ਆ ਰਹੀ ਹੈ। ਬਤਰਾ ਨੇ 1997 ਦੇ ਵਿੱਚ ਆਪਣਾ ਫਿਲਮੀ ਕਰੀਅਰ ਸ਼ੁਰੂ ਕੀਤਾ ਸੀ। ਪੂਜਾ ਫਿਲਮ ਵਿਰਾਸਤ ਦੇ ਬਾਅਦ ਚਰਚਾ ਵਿੱਚ ਆਈ ਸੀ।
ਸਲਮਾਨ ਖਾਨ ਪ੍ਰੋਡਕਸ਼ਨ ਹਾਊਸ ਦੇ ਬੈਨਰ ਤਲੇ ਬਣੀ ਫਰੀਕੀ ਅਲੀ 9 ਸਤੰਬਰ ਨੂੰ ਰਿਲੀਜ਼ ਹੋ ਰਹੀ ਹੈ। ਬਾਕਸ ਆਫਿਸ ਤੇ ਫਿਲਮ ਕਟਰੀਨਾ ਕੈਫ ਦੀ ਫਿਲਮ ਬਾਰ-ਬਾਰ ਦੇਖੋ ਨਾਲ ਭਿੜਨ ਵਾਲੀ ਹੈ। ਹਾਲਾਂਕਿ ਸਲਮਾਨ ਇਸ ਨੂੰ ਟਕਰਾਅ ਨਹੀਂ ਮੰਨਦੇ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਉਮੀਦ ਹੈ ਕਿ ਕਟਰੀਨਾ ਤੇ ਸਿਧਾਰਥ ਦੀ ਫਿਲਮ ਵੀ ਚੰਗੀ ਚੱਲੇਗੀ। ਅਸੀਂ ਚਾਹੁੰਦੇ ਹਾਂ ਦੋਵੇਂ ਫਿਲਮਾਂ ਚੰਗਾ ਪ੍ਰਦਰਸ਼ਨ ਕਰਨ।